ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਹਿੰਦੀ ਦੁਨੀਆਂ ਸਾਰੀ। ਮਹਿਤਾ ਕਾਲੂ ਤ੍ਰਿਪਤਾ ਮਾਂ ਘਰ ਜੰਮਿਆ ਪਰ ਉਪਕਾਰੀ। ਭੈਣ ਨਾਨਕੀ ਲਾਡ ਲਡਾਵੇ, ਵੀਰ ਸੀ ਜਿਸ ਦਾ ਪਿਆਰਾ। ਦੁਨੀਆ ਨੂੰ ਸੀ ਤਾਰਨ ਆਇਆ, ਬਣ ਕੇ ਤਾਰਨ ਹਾਰਾ। ਪਾਂਧੇ ਪਾਸ ਸਕੂਲ ਪੈ ਗਿਆ, ਪਾਂਧੇ ਤਾਈਂ ਪੜ੍ਹਾਇਆ। ਏਕ ਓੰਕਾਰ ਦਾ ਮਤਲਬ ਪੁੱਛਿਆ, ਲਾ ਜਵਾਬ ਕਰਾਇਆ। ਮੱਝੀਆਂ ਦਾ ਸੀ ਪਾਲੀ ਬਣ ਕੇ ਐਸਾ ਧਿਆਨ ਲਗਾਇਆ। ਧੁੱਪ ਛਾਂ ਸਭ ਵਿਸਰ ਗਈ ਸੀ, ਸਾਪਨ ਕੇਤੇ ਛਾਇਆ। ਰਾਏ ਬੁਲਾਰ ਵੀ ਸੇਵਕ ਬਣ ਗਿਆ ਦਰਸ਼ਨ ਤੇਰਾ ਪਾਕੇ। ਤੇਰੇ ਰੰਗ ਨਿਆਰੇ ਦਾਤਾ ਦੁਨੀਆ ਤਾਰਨ ਹਾਰੇ। ਤਲਵੰਡੀ ਤੋਂ ਨਨਕਾਣਾ ਹੋਇਆ, ਨਾਨਕ ਜੀ ਅਵਤਾਰ ਲਿਆ, ਨਾਨਕ ਜੀ ਅਵਤਾਰ ਲਿਆ।